ਹਮ ਮਾਰੇਂਗੇ ਤੁਮਕੋ ਐਸੇ, ਸਾਚ ਕਾਟ ਕੇ ਹੈ ਝੂਠੇ ਜੈਸੇ। ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਚੜ੍ਹਤ ਸਿੰਘ ਨੇ ਵਾਰ ਪੜ੍ਹਨੀ ਸ਼ੁਰੂ ਕੀਤੀ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਬਹੁਤੇ ਸਿੰਘ ਚੌਂਕੜੇ ਮਾਰ ਸਮਾਧੀਆਂ ਵਿੱਚ ਚਲੇ ਗਏ। ਕੁਝ ਸਤਲੁਜ ਵੱਲ ਤੱਕ ਰਹੇ ਸਨ ਅਤੇ ਕੁਝ ਸੁੱਖਾ ਸਿੰਘ ਦੇ ਦਰਿਆ ਦੀ ਚਾਲ ਵਾਲੇ ਘੋੜੇ ਵੱਲ। ਇੱਕ ਬਜ਼ੁਰਗ ਸਿੰਘ ਨੇ ਕਥਾ ਆਰੰਭ ਕੀਤੀ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਇੱਕ ਹੈ ਸਾਡਾ ਸਰਬ ਉੱਚ ਪਰਮ ਪਿਤਾ, ਹਰ ਫਤਿਹ ਉਸ ਦੀ ਹੈ। ਸਰਬ ਉੱਚ ਦੇ ਸ਼ਕਤੀ ਸਰੂਪ ਭਗਉਤੀ ਜੀ ਸਾਡੀ ਸਹਾਈ ਹੋਵੇ। ਉਸੇ ਅਕਾਲ ਸ਼ਕਤੀ ਜੀ ਦੀ ਵਾਰ ਦਸਵੇਂ ਪਾਤਸ਼ਾਹ ਲਿਖ ਰਹੇ ਹਨ। ਸਭ ਤੋਂ ਪਹਿਲਾਂ ਉਸੇ ਪਰਮ ਸ਼ਕਤੀ ਨੂੰ ਸਿਮਰ ਕੇ ਅਸੀਂ ਗੁਰੂ ਨਾਨਕ ਸਾਹਿਬ ਨੂੰ ਧਿਆਉਂਦੇ ਹਾਂ। ਫੇਰ ਗੁਰੂ ਅੰਗਦ ਦੇਵ ਅਤੇ ਗੁਰੂ ਅਮਰਦਾਸ, ਗੁਰੂ ਰਾਮਦਾਸ ਜੀ ਨੂੰ ਸਿਮਰਦੇ ਹਾਂ। ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਪਿੱਛੋਂ ਸ੍ਰੀ ਗੁਰੂ ਹਰਿ ਰਾਏ ਜੀ ਦੀ ਆਰਾਧਨਾ ਕਰਦੇ ਹਾਂ। ਉਸ ਤੋਂ ਮਗਰੋਂ ਧਿਆਨ ਸ੍ਰੀ ਹਰਿ ਕ੍ਰਿਸ਼ਨ ਜੀ ਵੱਲ ਲਿਆਉਂਦੇ ਹਾਂ, ਜਿਨ੍ਹਾਂ ਨੂੰ ਇੱਕ ਵਾਰ ਤੱਕਿਆਂ ਸਭ ਤਰ੍ਹਾਂ ਦੇ ਦੁੱਖ ਹਰਨ ਹੋ ਜਾਂਦੇ ਹਨ। ਗੁਰੂ ਤੇਗ ਬਹਾਦਰ ਜੀ ਦੇ ਸਿਮਰਨ ਨਾਲ ਨੌ ਨਿਧੀਆਂ ਪ੍ਰਾਪਤ ਹੁੰਦੀਆਂ ਹਨ। ਸਰਵ ਸ਼ਕਤੀਮਾਨ ਪਰਮ ਪਿਤਾ ਅਤੇ ਨੌ ਸਤਿਗੁਰੂ ਸਾਹਿਬਾਨ ਅੱਗੇ ਜੋਦੜੀ ਹੈ ਕਿ ਸਾਡੇ ਸਹਾਈ ਹੋਣ। ਪਰਮ ਸ਼ਕਤੀ ਨੇ ਸਭ ਤੋਂ ਪਹਿਲਾਂ ਦੋ ਧਾਰਾਂ ਵਾਲਾ ਸ਼ਸਤਰ ਖੰਡਾ ਪੈਦਾ ਕੀਤਾ, ਜਿਸ ਤੋਂ ਸਗਲ ਉਤਪਤੀ ਹੋਈ। ਬ੍ਰਹਮਾ, ਵਿਸ਼ਨੂੰ, ਮਹੇਸ਼ ਵੀ ਤੁਸੀਂ ਹੀ ਪੈਦਾ ਕਰਕੇ ਆਪੋ ਆਪਣੇ ਆਸਨਾਂ ਉੱਤੇ ਸਾਜੇ ਅਤੇ ਕੁਦਰਤ ਦਾ ਇੱਕ ਖੇਡ ਤਮਾਸ਼ਾ ਜਿਹਾ ਆਰੰਭ ਕੀਤਾ। ਕੋਈ ਪੈਦਾ ਕਰ ਰਿਹਾ ਹੈ, ਕੋਈ ਪਾਲ ਰਿਹਾ ਹੈ, ਕੋਈ ਸੰਘਾਰ ਕਰ ਰਿਹਾ ਹੈ। ਫੇਰ ਸਮੁੰਦਰ, ਪਹਾੜ ਅਤੇ ਧਰਤੀ ਬਣਾਈ, ਜਿਸ ਉੱਪਰ ਆਕਾਸ਼ ਟਿਕਾਇਆ, ਜੋ ਕਰਾਮਾਤੀ ਢੰਗ ਨਾਲ ਬਿਨਾਂ ਥੰਮ੍ਹਾਂ ਤੋਂ ਸਿਰਫ ਅਕਾਲ ਪੁਰਖ ਜੀ ਦੀ ਓਟ ਨਾਲ ਖੜ੍ਹਾ ਹੈ। ਫੇਰ ਇੱਕੋ ਪਿਤਾ ਤੋਂ ਦੇਵਤੇ ਅਤੇ ਦੈਂਤ ਪੈਦਾ ਕੀਤੇ ਅਤੇ ਉਹਨਾਂ ਭਰਾਵਾਂ ਵਿੱਚ ਕਦੇ ਨਾ ਮੁੱਕਣ ਵਾਲੇ ਝਗੜੇ ਆਰੰਭ ਕਰ ਦਿੱਤੇ। ਹੇ ਸਰਵ ਸ਼ਕਤੀਮਾਨ ਅਕਾਲ ਜੀਓ, ਤੁਸੀਂ ਹੀ ਦੈਂਤਾਂ ਦੇ ਸੰਘਾਰ ਲਈ ਦੁਰਗਾ ਦੀ ਸਾਜਨਾ ਕੀਤੀ। ਤੁਹਾਡੇ ਤੋਂ ਤਾਕਤ ਲੈ ਕੇ ਹੀ ਰਾਮਚੰਦਰ ਜੀ ਨੇ ਆਪਣੇ ਤੀਰਾਂ ਨਾਲ ਦਹਿ ਸਿਰੇ ਰਾਵਣ ਨੂੰ ਪਾਰ ਬੁਲਾਇਆ। ਤੁਸਾਂ ਹੀ ਕ੍ਰਿਸ਼ਨ ਜੀ ਨੂੰ ਬਲ ਬਖਸ਼ਿਆ ਜਦ ਉਹਨਾਂ ਕੰਸ ਨੂੰ ਕੇਸਾਂ ਤੋਂ ਫੜ ਕੇ ਜ਼ਮੀਨ ਉੱਤੇ ਪਟਕਾਇਆ ਸੀ। ਹੇ ਪਰਮ ਪਿਤਾ ਜੀਓ, ਤੁਹਾਡਾ ਅੰਤ ਪਾਉਣ ਲਈ ਜੁਗਾਂ ਜੁਗਾਂ ਤੱਕ ਵੱਡੇ ਵੱਡੇ ਮੁਨੀਆਂ ਅਤੇ ਦੇਵਤਿਆਂ ਨੇ ਸਾਧਨਾਵਾਂ ਕੀਤੀਆਂ, ਤਪ ਸਾਧੇ ਅਤੇ ਆਪਣੇ ਸਰੀਰ ਭੱਠ ਵਾਂਗ ਤਪਾਏ, ਪਰ ਤੁਹਾਡੀ ਥਾਹ ਕੌਣ ਪਾ ਸਕਦਾ ਹੈ?
ਉਹ ਵੇਖੈ ਓਨਾ ਨਦਰ ਨ ਆਵੈ, ਬਹੁਤਾ ਇਹੋ ਵਿਡਾਣ। ਕਿਸੇ ਨੇ ਵੀ ਤੁਹਾਡਾ ਅੰਤ ਨਹੀਂ ਪਾਇਆ। ਸੱਚ ਦੇ ਯੁੱਗ ਤੇ ਸਾਧੂ ਸੁਭਾਅ ਸਤਯੁਗ ਦਾ ਸਮਾਂ ਲੰਘ ਗਿਆ ਅਤੇ ਅੱਧ ਭਲੇ ਵਰਤਾਓ ਵਾਲੇ ਤ੍ਰੇਤੇ ਯੁੱਗ ਦਾ ਆਰੰਭ ਹੋਇਆ। ਨਾਰਦ ਦੀ ਤੀਵੀਂ ਕਲ ਸਭ ਦੇ ਸਿਰ ਚੜ੍ਹ ਕੇ ਨੱਚੀ ਅਤੇ ਕਲੇਸ਼ ਸਭ ਉੱਤੇ ਭਾਰੂ ਹੋ ਗਿਆ। ਇਸ ਬਲਦੀ ਵਿੱਚ ਤੇਲ ਪਾਉਣ ਲਈ ਨਾਰਦ ਨੇ ਆਪਣਾ ਡੌਰੂ ਵਜਾਇਆ। ਜਦ ਦੇਵਤਿਆਂ ਦਾ ਹੰਕਾਰ ਚੌਦਾਂ ਲੋਕਾਂ ਨੂੰ ਪਾਰ ਕਰ ਗਿਆ, ਤਦ ਅਕਾਲ ਪੁਰਖ ਜੀ ਨੇ ਇਸ ਹੰਕਾਰ ਨੂੰ ਤੋੜਨ ਲਈ ਮਹਿਖਾਸੁਰ ਤੇ ਸੁੰਭ ਜਿਹੇ ਦੈਂਤ ਪੈਦਾ ਕੀਤੇ। ਇਹਨਾਂ ਦੈਂਤਾਂ ਨੇ ਪ੍ਰਮਾਤਮਾ ਵੱਲੋਂ ਬਖਸ਼ੀ ਹੋਈ ਤਾਕਤ ਨਾਲ ਦੇਵਤਿਆਂ ਨੂੰ ਜਿੱਤ ਕੇ ਧਰਤੀ, ਆਕਾਸ਼ ਅਤੇ ਪਤਾਲ ਉੱਤੇ ਆਪਣੀ ਸੱਤਾ ਕਾਇਮ ਕਰ ਲਈ। ਮਹਿਖਾਸੁਰ ਨੇ ਆਪਣੇ ਆਪ ਨੂੰ ਸਭ ਤੋਂ ਵੱਡਾ ਯੋਧਾ ਹੋਣ ਦਾ ਐਲਾਨ ਕਰ ਦਿੱਤਾ ਅਤੇ ਉਸ ਦੇ ਸਿਰ ਉੱਤੇ ਮਹਾਨ ਰਾਜਿਆਂ ਵਾਂਗ ਛੱਤਰ ਝੁੱਲਣ ਲੱਗੇ। ਇੰਦਰ ਨੂੰ ਸਵਰਗਾਂ ਵਿੱਚੋਂ ਬਾਹਰ ਧੱਕ ਦਿੱਤਾ ਅਤੇ ਉਸ ਨੇ ਮਹਾਦੇਵ ਦੇ ਨਿਵਾਸ ਕੈਲਾਸ਼ ਉੱਤੇ ਜਾ ਸ਼ਰਨ ਲਈ। ਦੈਂਤਾਂ ਦੇ ਡਰ ਨੇ ਇੰਦਰ ਦੇ ਦਿਲ ਵਿੱਚ ਡਰਾਉਣੀ ਘਬਰਾਹਟ ਪੈਦਾ ਕਰ ਦਿੱਤੀ ਸੀ। ਇਸੇ ਡਰ ਤੋਂ ਮੁਕਤੀ ਲਈ ਇੰਦਰ ਚੱਲ ਕੇ ਦੁਰਗਾ ਕੋਲ ਆਇਆ। ਦੁਰਗਾ ਇਸ਼ਨਾਨ ਸੋਧਣ ਲਈ ਆਈ ਹੋਈ ਸੀ ਕਿ ਇੰਦਰ ਨੇ ਆਪਣੇ ਨਾਲ ਬੀਤੀ ਸਾਰੀ ਵਾਰਤਾ ਖੋਲ੍ਹ ਕੇ ਦੱਸੀ। ਹੇ ਮਾਤਾ, ਸਾਡੀ ਸੱਤਾ ਬਲਵਾਨ ਦੈਂਤਾਂ ਨੇ ਸਾਥੋਂ ਖੋਹ ਲਈ ਹੈ ਅਤੇ ਤਿੰਨਾਂ ਲੋਕਾਂ ਵਿੱਚ ਆਪਣੀ ਤਾਕਤ ਦਾ ਡੰਕਾ ਵਜਾ ਦਿੱਤਾ ਹੈ। ਸਾਰੇ ਦੇਵਤਿਆਂ ਨੂੰ ਕੱਢ ਕੇ ਸਵਰਗਾਂ ਵਿੱਚ ਬੈਠੇ ਦੈਂਤ ਖੁਸ਼ੀਆਂ ਵਿੱਚ ਵਾਜੇ ਵਜਾ ਰਹੇ ਹਨ। ਮਹਿਖਾਸੁਰ ਨੂੰ ਜਿੱਤਣਾ ਕਿਸੇ ਹਾਰੀ ਸਾਰੀ ਦਾ ਕੰਮ ਨਹੀਂ। ਇਸੇ ਲਈ ਅਸੀਂ ਸਭ ਦੇਵਤੇ ਤੁਹਾਡੀ ਸ਼ਰਨ ਵਿੱਚ ਆਏ ਹਾਂ। ਇੰਦਰ ਦੇ ਵੈਣਾਂ ਜਿਹੇ ਬੋਲ ਸੁਣ ਕੇ ਦੁਰਗਾ ਖਿੜਖਿੜਾ ਕੇ ਹੱਸਣ ਲੱਗ ਪਈ। ਉਸ ਨੇ ਰਾਖਸ਼ਾਂ ਦਾ ਨਾਸ਼ ਕਰਨ ਵਾਲੇ ਆਪਣੇ ਸ਼ੇਰ ਨੂੰ ਆਵਾਜ਼ ਦਿੱਤੀ ਅਤੇ ਦੇਵਤਿਆਂ ਨੂੰ ਕਿਹਾ ਕਿ ਉਹ ਕਿਸੇ ਤਰ੍ਹਾਂ ਦਾ ਫਿਕਰ ਨਾ ਕਰਨ। ਸ਼ੇਰ ਉੱਤੇ ਸਵਾਰ ਹੋ ਕੇ ਦੁਰਗਾ ਰੋਹ ਵਿੱਚ ਆ ਗਈ ਅਤੇ ਰਾਖਸ਼ਾਂ ਦੇ ਸੰਘਾਰ ਲਈ ਚਾਲਾ ਪਾ ਦਿੱਤਾ। ਉਧਰੋਂ ਦੁਰਗਾ ਦੀ ਵੰਗਾਰ ਸੁਣ ਕੇ ਜੂਝਣ ਦੇ ਚਾਅ ਅਤੇ ਰੋਹ ਨਾਲ ਲਬਰੇਜ ਰਾਖਸ਼ ਜੰਗ ਦੇ ਮੈਦਾਨ ਵਿੱਚ ਭੇੜ ਲਈ ਆਣ ਲੱਥੇ। ਉਹਨਾਂ ਦੀਆਂ ਤੇਗਾਂ ਅਤੇ ਬਰਛੀਆਂ ਦੀ ਚਮਕ ਅੱਗੇ ਸੂਰਜ ਵੀ ਫਿੱਕਾ ਪੈ ਰਿਹਾ ਸੀ। ਜੰਗੀ ਸਾਜ਼, ਢੋਲ, ਸ਼ੰਖ ਅਤੇ ਨਗਾਰੇ ਵੱਜਣੇ ਸ਼ੁਰੂ ਹੋ ਗਏ ਅਤੇ ਦੋਹੇਂ ਫੌਜਾਂ ਇੱਕ ਦੂਜੇ ਦੇ ਸਨਮੁਖ ਹੋ ਗਈਆਂ। ਤਲਵਾਰਾਂ ਅਤੇ ਸੰਜੋਆਂ ਜਿਹੇ ਫੌਲਾਦੀ ਬਸਤਰਾਂ ਨਾਲ ਸਜੇ ਰਾਖਸ਼ ਰੋਹ ਨਾਲ ਭਰੇ ਹੋਏ ਸਨ। ਪਿੱਠ ਉੱਤੇ ਵਾਰ ਕਰਨ ਦੀ ਉਹਨਾਂ ਨੂੰ ਕਦ ਆਦਤ ਸੀ, ਸੋ ਉਹ ਸਾਹਮਣੇ ਤੋਂ ਯੁੱਧ ਕਰਨ ਲੱਗੇ ਅਤੇ ਭੱਜਣ ਵਾਲੀ ਤਾਂ ਉਹਨਾਂ ਦੀ ਜਾਤ ਹੀ ਨਹੀਂ ਸੀ। ਰਣ ਤੱਤੇ ਵਿੱਚੋਂ ਇੱਕ ਪੈਰ ਵੀ ਪਿੱਛੇ ਧਰਨਾ ਉਹਨਾਂ ਦੀ ਸ਼ਾਨ ਦੇ ਖਿਲਾਫ ਸੀ। ਜੰਗੇ ਮੈਦਾਨ ਵਿੱਚ ਯੋਧੇ ਸ਼ੇਰਾਂ ਵਾਂਗ ਦਹਾੜਨ ਲੱਗੇ। ਸਤਲੁਜ ਅੱਧਾ ਪਾਰ ਕਰਕੇ ਸੁੱਖਾ ਸਿੰਘ ਨੇ ਪਠਾਣ ਨੂੰ ਲਲਕਾਰਿਆ, ਮੇਰਾ ਯਕੀਨ ਹੈ ਕਿ ਤੂੰ ਆਪਣੇ ਘਰ ਵਾਲਿਆਂ ਅਤੇ ਬਾਕੀ ਸਾਥੀਆਂ ਨੂੰ ਆਖਰੀ ਫਤਿਹ ਬੁਲਾ ਕੇ ਆਇਆ ਹੋਵੇਂਗਾ। ਜੇ ਨਹੀਂ ਬੁਲਾਈ ਤਾਂ ਹੁਣ ਬੁਲਾ ਦੇ ਇੱਥੋਂ ਹੀ, ਕਿਉਂਕਿ ਹੁਣ ਜਿਉਂਦਾ ਪਰਤਨੋਂ ਤਾਂ ਤੂੰ ਰਹਿ ਗਿਆ। ਸੁੱਖਾ ਸਿੰਘ ਦੇ ਬੋਲ ਸੁਣ ਕੇ ਪਠਾਣ ਕੰਬ ਗਿਆ। ਅਸਲ ਵਿੱਚ ਉਸਨੇ ਜਦ ਸੁੱਖਾ ਸਿੰਘ ਨੂੰ ਆਪਣੇ ਕਿਸੇ ਦੁਰਾਨੀ ਸਿਪਾਹੀ ਦੀ ਸੰਜੋਅ ਅਤੇ ਦਸਤਾਨੇ ਸਜਾ ਕੇ ਆਉਂਦੇ ਤੱਕਿਆ ਤਾਂ ਉਹ ਬਸਤਰ ਉਸਨੇ ਪਛਾਣ ਲਏ ਸਨ, ਸੋ ਥੋੜ੍ਹਾ ਘਾਬਰ ਤਾਂ ਉਹ ਗਿਆ ਸੀ। ਜੰਗਾਂ ਗੱਲਾਂ ਨਾਲ ਨਹੀਂ ਜਿੱਤੀਆਂ ਜਾਂਦੀਆਂ ਹੁੰਦੀਆਂ ਤਾਂ ਸਿਪਾਹੀਆਂ ਨੂੰ ਮੈਦਾਨ ਵਿੱਚ ਆਉਣ ਦੀ ਹੀ ਲੋੜ ਨਾ ਪੈਂਦੀ। ਪਰ ਉਸਨੇ ਆਪਣੇ ਬੋਲਾਂ ਤੋਂ ਭੋਰਾ ਵੀ ਘਬਰਾਹਟ ਜ਼ਾਹਰ ਨਹੀਂ ਹੋਣ ਦਿੱਤੀ। ਲੜਾਈ ਦੀ ਆਰੰਭਤਾ ਦਾ ਬਿਗਲ ਵੱਜਿਆ ਅਤੇ ਸੂਰਮਿਆਂ ਵਿੱਚ ਜੰਗ ਦਾ ਚਾਅ ਪੈਦਾ ਕਰਨ ਵਾਲੇ ਨਗਾਰਿਆਂ ਉੱਤੇ ਚੋਟ ਲੱਗੀ। ਯੋਧਿਆਂ ਦੇ ਨੇਜਿਆਂ ਅਤੇ ਬੱਧੀਆਂ ਝੰਡੀਆਂ ਝੂਲਣ ਲੱਗੀਆਂ ਅਤੇ ਦੋਹਾਂ ਧਿਰਾਂ ਦੇ ਨਿਸ਼ਾਨ ਲਿਸ਼ਕਾਂ ਮਾਰਨ ਲੱਗੇ। ਢੋਲਾਂ ਤੇ ਨਗਾਰਿਆਂ ਦੀ ਗੂੰਜ ਭਰੀ ਇਸ ਜੰਗੀ ਰੁੱਤ ਵਿੱਚ ਪੌਣ ਵਿੱਚ ਮਾਨੋ ਸੂਰਮੇ ਜਟਾਵਾਂ ਵਾਲੇ ਅਮਲੀਆਂ ਵਾਂਗ ਮਸਤੀ ਵਿੱਚ ਝੂਮ ਰਹੇ ਸਨ। ਜੰਗੀ ਮੈਦਾਨ ਦੇ ਇਸ ਭਿਆਨਕ ਅਤੇ ਡਰਾਉਣੇ ਨਾਦ ਵਿੱਚ ਦੁਰਗਾ ਅਤੇ ਦੈਂਤ ਯੁੱਧ ਲਈ ਜੁਟ ਗਏ। ਨੇਜਿਆਂ ਵਿੱਚ ਪਰੋਤੇ ਹੋਏ ਸੂਰਮਿਆਂ ਦੇ ਸਿਰ ਟਾਹਣੀਆਂ ਨਾਲ ਲੱਗੇ ਔਲਿਆਂ ਵਾਂਗ ਜਾਪ ਰਹੇ ਸਨ। ਤਲਵਾਰਾਂ ਦੇ ਫੱਟਾਂ ਨੇ ਕਈਆਂ ਦੀ ਹਾਲਤ ਉਹਨਾਂ ਬੌਰਿਆਂ ਜਿਹੀ ਕਰ ਦਿੱਤੀ ਸੀ ਜੋ ਸ਼ਰਾਬ ਦੇ ਨਸ਼ੇ ਵਿੱਚ ਧਰਤੀ ਉੱਤੇ ਲੋਟ-ਪੋਟ ਹੋ ਕੇ ਲਿਟਦੇ ਹਨ। ਕਈਆਂ ਨੂੰ ਝਾੜਾਂ ਵਿੱਚੋਂ ਇੰਜ ਲੱਭ-ਲੱਭ ਕੇ ਮਾਰਿਆ ਜਾ ਰਿਹਾ ਸੀ ਜਿਵੇਂ ਨਿਆਰੀਏ ਰੇਤ ਵਿੱਚੋਂ ਸੋਨਾ ਲੱਭਦੇ ਹਨ। ਗਦਾ, ਤ੍ਰਿਸ਼ੂਲ ਅਤੇ ਬਰਛੀਆਂ ਤੂਫਾਨਾਂ ਦੀ ਤੇਜ਼ੀ ਨਾਲ ਚੱਲ ਰਹੀਆਂ ਸਨ। ਸ਼ਸਤਰਾਂ ਦੇ ਵਾਰ ਖਾ ਕੇ ਯੋਧੇ ਇੰਜ ਡਿੱਗ ਰਹੇ ਸਨ ਜਿਵੇਂ ਕਾਲੇ ਨਾਗਾਂ ਦੇ ਡੰਗੇ ਹੋਣ। ਰੋਹ ਪਰੋਤੇ ਵੀਰ ਮਰਦੇ ਜਾ ਰਹੇ ਸਨ ਤੇ ਇਹੀ ਉਹਨਾਂ ਨੂੰ ਆਉਂਦਾ ਸੀ। ਕ੍ਰੋਧ ਵਿੱਚ ਪ੍ਰਚੰਡ ਹੋਈ ਚੰਡੀ ਨੂੰ ਵੇਖ ਕੇ ਰਣਭੂਮੀ ਵਿੱਚ ਦੈਂਤਾਂ ਦੇ ਨਗਾਰੇ ਗੂੰਜਣ ਲੱਗੇ। ਰੋਹ ਨਾਲ ਭਰੇ ਹੋਏ ਰਾਕਸ਼ ਚੌਹਾਂ ਪਾਸਿਆਂ ਤੋਂ ਦੁਰਗਾ ਵੱਲ ਵਧੇ। ਆਪਣੇ ਹੱਥਾਂ ਵਿੱਚ ਤਲਵਾਰਾਂ ਲੈ ਕੇ ਉਹ ਰਣ ਵਿੱਚ ਕਰੜੀ ਟੱਕਰ ਦੇ ਰਹੇ ਹਨ। ਇਹੀ ਇਹਨਾਂ ਦੀ ਪਛਾਣ ਹੈ ਕਿ ਇਹ ਰਣ ਮੈਦਾਨ ਵਿੱਚੋਂ ਕਦੇ ਭੱਜਦੇ ਨਹੀਂ। ਦਿਲ ਵਿੱਚ ਕਚੀਚੀਆਂ ਲੈ ਕੇ ਮਾਰੋ ਮਾਰ ਦੇ ਹੋਕੇ ਦੇ ਰਹੇ ਹਨ। ਪ੍ਰਚੰਡ ਹੋਈ ਚੰਡੀ ਨੇ ਰਣਭੂਮੀ ਵਿੱਚ ਸੂਰਮਿਆਂ ਦੇ ਆਹੂ ਲਾਹ ਦਿੱਤੇ। ਮਰ ਕੇ ਡਿੱਗਦੇ ਹੋਏ ਯੋਧੇ ਇੰਜ ਪ੍ਰਤੀਤ ਹੋ ਰਹੇ ਹਨ ਜਿਵੇਂ ਅਸਮਾਨੀ ਬਿਜਲੀ ਵੱਡੇ ਵੱਡੇ ਮੁਨਾਰਿਆਂ ਨੂੰ ਸਿਰਾਂ ਭਾਰ ਧਰਤੀ ਉੱਤੇ ਡੇਗਦੀ ਹੈ।
ਨਗਾਰਿਆਂ ਉੱਤੇ ਚੋਟ ਪਈ ਅਤੇ ਦੋਹਾਂ ਧਿਰਾਂ ਦਾ ਮੁਕਾਬਲਾ ਸ਼ੁਰੂ ਹੋਇਆ। ਦੇਵੀ ਨੇ ਹੱਥ ਫੜੀ ਲੋਹੇ ਦੀ ਫੌਲਾਦੀ ਤਲਵਾਰ ਨੂੰ ਹਵਾ ਵਿੱਚ ਘੁਮਾਇਆ। ਇਹੋ ਘੁੰਮਦੀ ਹੋਈ ਤਲਵਾਰ ਦੁਰਗਾ ਨੇ ਮਹਿਖਾਸੁਰ ਦੇ ਢਿੱਡ ਵਿੱਚ ਧਸਾ ਦਿੱਤੀ। ਗੁਰਦੇ, ਆਂਦਰਾਂ ਅਤੇ ਪਸਲੀਆਂ ਦੀ ਖੁਰਾਕ ਖਾ ਕੇ ਤਲਵਾਰ ਮਹਿਖਾਸੁਰ ਦੇ ਢਿੱਡ ਵਿੱਚੋਂ ਬਾਹਰ ਨਿਕਲੀ। ਇਸ ਤਲਵਾਰ ਦੀ ਸੋਭਾ ਜੈਸੀ ਮੇਰੇ ਦਿਲ ਵਿੱਚ ਆਈ, ਮੈਂ ਉਹੀ ਸੁਣ ਰਿਹਾ ਸੀ। ਅਸਲ ਵਿੱਚ ਇਹ ਤਲਵਾਰ ਹੈ ਹੀ ਨਹੀਂ ਸੀ, ਇਹ ਤਾਂ ਮਾਨੋ ਬੋਦੀ ਵਾਲੇ ਤਾਰੇ ਧੂਮਕੇਤ ਦੀ ਬੋਦੀ ਸੀ। ਸ਼ੇਰਾਂ ਨੂੰ ਸਹੇ ਸਮਝਣ ਦੀ ਭੁੱਲ ਤਾਂ ਤੁਸੀਂ ਕੀਤੀ ਹੈ ਪਠਾਣ ਸਾਹਿਬ, ਹੁਣ ਕਬਰ ਤਾਂ ਤੁਹਾਡੀ ਇੱਥੇ ਦਰਿਆ ਵਿੱਚ ਹੀ ਬਣੇਗੀ। ਕਹਿੰਦਿਆਂ ਸੁੱਖਾ ਸਿੰਘ ਦੀ ਮਿਆਨ ਵਿੱਚੋਂ ਸਰਰ ਦੀ ਆਵਾਜ਼ ਆਈ, ਤੇ ਮੈਂ ਕਿਹੜਾ ਬੱਕਰੀਆਂ ਦੇ ਵੱਗ ਵਿੱਚੋਂ ਆਇਆ ਹਾਂ, ਬਘਿਆੜ ਹਾਂ ਅਸੀਂ ਸਾਰੇ ਦੇ ਸਾਰੇ। ਤੂੰ ਗੱਲਾਂ ਛੱਡ ਅਤੇ ਵਾਰ ਕਰ। ਭੇਡੂ ਹੋਣਗੇ ਜੋ ਬਘਿਆੜਾਂ ਦਾ ਭੈ ਮੰਨ ਜਾਂਦੇ ਨੇ, ਸ਼ੇਰ ਤਾਂ ਬਘਿਆੜਾਂ ਦੇ ਝੁੰਡ ਵਿੱਚੋਂ ਮੜਕ ਨਾਲ ਹੀ ਲੰਘਦੇ ਨੇ। ਕਹਿੰਦਾ ਹੋਇਆ ਭਾਈ ਸੁੱਖਾ ਸਿੰਘ ਅੱਗੇ ਵਧਿਆ। ਦੇਵਤਿਆਂ ਅਤੇ ਦਾਨਵਾਂ ਨੇ ਮਿਆਨਾਂ ਵਿੱਚੋਂ ਤਲਵਾਰਾਂ ਧੂਹ ਕੇ ਕੱਢ ਲਈਆਂ। ਨਗਾਰਚੀਆਂ ਨੇ ਨਗਾਰਿਆਂ ਦੀ ਗੂੰਜ ਪਵਾਈ ਅਤੇ ਯੁੱਧ ਅੱਗੇ ਵਧਿਆ। ਸੂਰਬੀਰ ਯੋਧੇ ਵਾਰੋ-ਵਾਰ ਆਪਣੀਆਂ ਤਲਵਾਰਾਂ ਵਾਹ ਰਹੇ ਸਨ। ਲਹੂ ਦੀਆਂ ਵਹਿੰਦੀਆਂ ਝਲਾਰਾਂ ਇੰਜ ਜਾਪ ਰਹੀਆਂ ਹਨ ਜਿਵੇਂ ਪਹਾੜਾਂ ਤੋਂ ਲਾਲ ਰੰਗ ਦੇ ਝਰਨੇ ਵਹਿ ਰਹੇ ਹੋਣ। ਰਾਖਸ਼ਾਂ ਦੀਆਂ ਤੀਵੀਆਂ ਵੀ ਮਹਿਲਾਂ ਦੀਆਂ ਅਟਾਰੀਆਂ ਵਿੱਚ ਬੈਠੀਆਂ ਇਸ ਕਮਾਲ ਦੇ ਯੁੱਧ ਨੂੰ ਵੇਖ ਰਹੀਆਂ ਸਨ। ਰਣ ਭੂਮੀ ਵਿੱਚੋਂ ਦੁਰਗਾ ਅਤੇ ਦਾਨਵਾਂ ਦੇ ਸ਼ੇਰਾਂ, ਘੋੜਿਆਂ ਅਤੇ ਰੱਥਾਂ ਦਾ ਸ਼ੋਰ ਕੰਨ ਪਾੜ ਰਿਹਾ ਹੈ। ਆਹਮੋ ਸਾਹਮਣੇ ਦੋਹਾਂ ਦਲਾਂ ਦੇ ਲੱਖਾਂ ਨਗਾਰੇ ਵੱਜ ਰਹੇ ਹਨ। ਗੁੱਸੇ ਨਾਲ ਲਾਲ ਹੋਏ ਰਾਖਸ਼ ਮੈਦਾਨ ਵਿੱਚ ਡਟੇ ਹੋਏ ਹਨ ਅਤੇ ਕੋਈ ਵੀ ਭੱਜਣ ਦਾ ਨਾਮ ਨਹੀਂ ਲੈ ਰਿਹਾ। ਦੋਹਾਂ ਪਾਸਿਆਂ ਦੇ ਸੂਰਮੇ ਸ਼ੇਰਾਂ ਵਾਂਗ ਦਹਾੜ ਰਹੇ ਹਨ। ਜਿਸ ਪਾਸੇ ਵੀ ਦੁਰਗਾ ਜਾਂਦੀ ਹੈ, ਰਾਖਸ਼ ਉਧਰ ਹੀ ਖਿੱਚ-ਖਿੱਚ ਕੇ ਤੀਰ ਛੱਡਦੇ ਹਨ। ਸੰਗਲਾਂ ਨਾਲ ਕਸੇ ਹੋਏ ਦੂਹਰੇ ਨਗਾਰੇ ਵੱਜ ਰਹੇ ਹਨ। ਰਣ ਤੱਤੇ ਵਿੱਚੋਂ ਉੱਡਦੀ ਧੂੜ ਨਾਲ ਲੱਥ-ਪੱਥ ਰਾਖਸ਼ਾਂ ਦੇ ਸਰਦਾਰਾਂ ਦੇ ਚਿਹਰੇ ਮਿੱਟੀ ਰੰਗੇ ਹੋ ਗਏ ਹਨ। ਰਾਖਸ਼ਾਂ ਦੀਆਂ ਨਾਸਾਂ ਉਖਲੀਆਂ ਜਿਹੀਆਂ ਅਤੇ ਮੂੰਹ ਆਲਿਆਂ ਜਿੱਡੇ-ਜਿੱਡੇ ਹਨ। ਵੱਡੇ-ਵੱਡੇ ਮਛਹਿਰਿਆਂ ਵਾਲੇ ਸੂਰਮੇ ਜੰਗ ਕਰਨ ਲਈ ਭੱਜ ਕੇ ਦੁਰਗਾ ਦੇ ਸਨਮੁਖ ਆ ਗਏ ਹਨ। ਇਹ ਉਹੀ ਯੋਧੇ ਹਨ ਜਿਨ੍ਹਾਂ ਨਾਲ ਲੜ ਕੇ ਇੰਦਰ ਜਿਹੇ ਦੇਵਤੇ ਹਾਰ ਚੁੱਕੇ ਹਨ, ਪਰ ਇਹ ਦਲੇਰ ਸੂਰੇ ਲੜਨੋਂ ਹਜੇ ਵੀ ਟਾਲਾ ਨਹੀਂ ਵੱਟ ਰਹੇ। ਦੁਰਗਾ ਨੂੰ ਘੇਰ ਕੇ ਉਹ ਉਸ ਅੱਗੇ ਘਣਘੋਰ ਕਾਲੇ ਬੋਲੇ ਬੱਦਲਾਂ ਵਾਂਗ ਗਰਜ ਰਹੇ ਹਨ। ਖੋਤੇ ਦੇ ਚੰਮ ਤੋਂ ਬਣੇ ਹੋਏ ਧੌਂਸੇ ਉੱਤੇ ਚੋਟ ਲਗਾਈ ਗਈ ਅਤੇ ਮੁੜ ਦਲਾਂ ਦਾ ਮੁਕਾਬਲਾ ਸ਼ੁਰੂ ਹੋਇਆ। ਬਹਾਦਰ ਦੈਤਾਂ ਨੇ ਆਣ ਕੇ ਦੁਰਗਾ ਨੂੰ ਚੌ ਪਾਸਿਓਂ ਘੇਰ ਲਿਆ।
ਇਹ ਅਣਖੀਲੇ ਜਰਨੈਲ ਰਣ ਵਿੱਚੋਂ ਭੱਜਣਾ ਨਹੀਂ ਜਾਣਦੇ ਸਨ, ਪਰ ਦੇਵੀ ਨੇ ਐਸੀ ਤੇਗ ਵਾਹੀ ਕਿ ਮਾਰੇ ਗਏ ਰਾਖਸ਼ਾਂ ਨੇ ਸਵਰਗਾਂ ਨੂੰ ਚਾਲੇ ਪਾ ਦਿੱਤੇ। ਦਲਾਂ ਦੇ ਭੇੜ ਵੇਲੇ ਗਿਣਤੀ ਤੋਂ ਬਾਹਰੇ ਨਗਾਰੇ ਵੱਜ ਰਹੇ ਸਨ। ਦੇਵਤਿਆਂ ਅਤੇ ਦੈਤਾਂ ਵਿਚਾਲੇ ਝੋਟਿਆਂ ਦੇ ਭੇੜ ਵਾਂਗ ਯੁੱਧ ਹੋ ਰਿਹਾ ਹੈ। ਗੁੱਸੇ ਵਿੱਚ ਗੜੁੱਚ ਰਾਖਸ਼ ਦੇਵਤਿਆਂ ਨੂੰ ਕਰਾਰੇ ਫੱਟ ਦੇ ਰਹੇ ਹਨ। ਮਿਆਨਾਂ ਵਿੱਚੋਂ ਨਿਕਲੀਆਂ ਹੋਈਆਂ ਤਲਵਾਰਾਂ ਆਰਿਆਂ ਦੇ ਸਮਾਨ ਜਾਪ ਰਹੀਆਂ ਹਨ। ਰਣ ਭੂਮੀ ਵਿੱਚ ਮੁਨਾਰਿਆਂ ਜਿਹੇ ਕੱਦਾਵਾਰ ਜਵਾਨ ਭਿੜ ਰਹੇ ਹਨ। ਪਰਬਤਾਂ ਜਿਹੇ ਯੋਧਿਆਂ ਨੂੰ ਦੇਵੀ ਆਪ ਮਾਰ-ਮਾਰ ਕੇ ਉਹਨਾਂ ਦਾ ਜਨਮ ਸਵਾਰ ਰਹੀ ਸੀ। ਮੂੰਹੋਂ ਹਾਰ ਕਹਿਣਾ ਤਾਂ ਇਹਨਾਂ ਸੂਰਿਆਂ ਨੇ ਸਿੱਖਿਆ ਹੀ ਨਹੀਂ। ਦੁਰਗਾ ਹੱਥ ਫੜੀ ਖੜਗ ਨਾਲ ਆਪ ਉਹਨਾਂ ਦਾ ਸੰਘਾਰ ਕਰ ਰਹੀ ਸੀ। ਜੰਗੀ ਦਮਾਮੇ ਵੱਜਣ ਨਾਲ ਯੋਧੇ ਕੁੱਦ-ਕੁੱਦ ਕੇ ਜੰਗ ਦੇ ਮੈਦਾਨ ਵਿੱਚ ਲੜਨ ਲਈ ਆ ਰਹੇ ਹਨ। ਘਣੀਘਾਰ ਬੱਦਲ ਜਿਹਾ ਮਹਿਖਾਸੁਰ ਆ ਕੇ ਰਣ ਮੈਦਾਨ ਵਿੱਚ ਗਰਜਿਆ ਅਤੇ ਬੜ੍ਹਕਾਂ ਮਾਰਨ ਲੱਗਾ। ਇੰਦਰ ਜਿਹੇ ਯੋਧੇ ਦੀ ਮੇਰੇ ਅੱਗੇ ਕੋਈ ਔਕਾਤ ਨਹੀਂ ਤੇ ਇਹ ਵਿਚਾਰੀ ਦੁਰਗਾ ਕੌਣ ਹੈ ਜਿਸ ਨੇ ਮੇਰੇ ਨਾਲ ਜੰਗ ਕਰਨ ਲਈ ਮੈਦਾਨ ਸਜਾ ਰੱਖਿਆ ਹੈ। ਗੱਲਾਂ ਕਰਦੇ ਕਰਦੇ ਸੁੱਖਾ ਸਿੰਘ ਅਤੇ ਅਫਗਾਨ ਲੜਾਕਾ ਦੋਹੇਂ ਇੱਕ ਦੂਜੇ ਦੇ ਬਿਲਕੁਲ ਨਜ਼ਦੀਕ ਆ ਗਏ। ਸ਼ਸਤਰਾਂ ਨੂੰ ਨਮਸਕਾਰ ਕੀਤੀ। ਸੁੱਖਾ ਸਿੰਘ ਤੇ ਪਠਾਣ ਦਾ ਸਾਂਝਾ ਵਾਰ ਹੋਇਆ ਅਤੇ ਦੋਹਾਂ ਨੇ ਢਾਲਾਂ ਨਾਲ ਸੰਭਾਲ ਲਿਆ। ਤਾੜ-ਤਾੜ ਕਰਦੀਆਂ ਤਲਵਾਰਾਂ ਢਾਲਾਂ ਉੱਤੇ ਇਉਂ ਵੱਜ ਰਹੀਆਂ ਸਨ ਜਿਵੇਂ ਅਹਿਰਨ ਤੇ ਭਾਰੀ ਹਥੌੜਾ ਵੱਜਦਾ ਹੈ। ਕੁਝ ਪਲਾਂ ਵਿੱਚ ਹੀ ਦੋਹਾਂ ਦੀਆਂ ਢਾਲਾਂ ਚੂਰ-ਚੂਰ ਹੋ ਗਈਆਂ। ਹੁਣ ਵਾਰੀ ਸੰਜੋਆਂ ਦੀ ਪਰਖ ਦੀ ਸੀ। ਦੋਹਾਂ ਦੀਆਂ ਕਿਰਪਾਨਾਂ ਸੰਜੋਆਂ ਦਾ ਇਮਤਿਹਾਨ ਲੈ ਰਹੀਆਂ ਸਨ। ਅਣਗਿਣਤ ਵਾਰਾਂ ਮਗਰੋਂ ਸੰਜੋਆਂ ਵੀ ਕਈ ਥਾਵਾਂ ਉੱਤੋਂ ਪਾਟ ਗਈਆਂ। ਕਮਰ ਕੱਸੇ ਖੁੱਲ੍ਹ ਗਏ, ਛੁਰੀਆਂ ਕਟਾਰਾਂ ਹੇਠਾਂ ਜਾ ਪਈਆਂ। ਇੱਕ ਦੂਏ ਦੇ ਵਾਰ ਸੰਭਾਲਦਿਆਂ ਤਲਵਾਰਾਂ ਵਿੱਚੋਂ ਬੁਰਕ ਨਿਕਲ ਗਏ। ਘੋੜਿਆਂ ਨੇ ਵੀ ਇੱਕ ਦੂਜੇ ਦੇ ਦੁਲੱਤੇ ਮਾਰਦਿਆਂ ਲੜਾਈ ਵਿੱਚ ਹਿੱਸਾ ਪਾਇਆ। ਸਵਾਰਾਂ ਦੇ ਨਾਲ-ਨਾਲ ਘੋੜਿਆਂ ਦੇ ਵੀ ਕਈ ਥਾਈਂ ਫੱਟ ਲੱਗ ਗਏ। ਲਹੂ ਸਿੰਮਦੇ ਘੋੜਿਆਂ ਦੀ ਆਖਰ ਭਿਆਂ ਹੋ ਗਈ। ਢੋਲ ਨਗਾਰਿਆਂ ਉੱਤੇ ਚੋਟ ਪਈ ਅਤੇ ਭੇੜ ਸ਼ੁਰੂ ਹੋਇਆ। ਦੋਹਾਂ ਪਾਸਿਆਂ ਤੋਂ ਤੀਰ ਜੰਗ ਦੀ ਅਗਵਾਈ ਕਰ ਰਹੇ ਸਨ। ਮੀਂਹ ਵਾਂਗ ਵਰ੍ਹਦੇ ਤੀਰਾਂ ਦੇ ਲੱਗਣ ਨਾਲ ਅਨੇਕਾਂ ਸੂਰਮੇ ਢੇਰੀ ਹੋ ਗਏ ਹਨ। ਉਹ ਧਰਤੀ ਉੱਤੇ ਇੰਜ ਡਿੱਗ ਰਹੇ ਹਨ ਜਿਵੇਂ ਅਸਮਾਨੀ ਬਿਜਲੀ ਨਾਲ ਵੱਡੇ-ਵੱਡੇ ਮੁਨਾਰੇ ਢਹਿ ਕੇ ਡਿੱਗਦੇ ਹਨ। ਖੁੱਲ੍ਹੇ ਕੇਸਾਂ ਵਾਲੇ ਦੈਂਤਾਂ ਨੇ ਜੰਗ ਦੇ ਮੈਦਾਨ ਵਿੱਚ ਹਾਹਾਕਾਰ ਮਚਾਈ ਹੋਈ ਹੈ। ਮਾਰੇ ਜਾ ਚੁੱਕੇ ਇਹ ਜਟਾਵਾਂ ਵਾਲੇ ਸੂਰਮੇ ਮੈਦਾਨ ਵਿੱਚ ਇੰਜ ਪਏ ਹਨ ਜਿਵੇਂ ਜਟਾਵਾਂ ਵਾਲੇ ਸਾਧੂ ਭੰਗ ਪੀ ਕੇ ਸੁੱਤੇ ਹੋਣ। ਦੋਹਾਂ ਧਿਰਾਂ ਦੀ ਆਹਮੋ ਸਾਹਮਣੇ ਤੋਂ ਨਗਾਰਿਆਂ ਦੀ ਗਰਜ ਵਿੱਚ ਜੰਗ ਹੋ ਰਹੀ ਸੀ। ਆਪਣੇ ਬਲ ਦੇ ਹੰਕਾਰ ਵਿੱਚ ਮਹਿਖਾਸੁਰ ਦੇਵਤਿਆਂ ਦੀਆਂ ਕਤਾਰਾਂ ਮੂਹਰੇ ਆ ਕੇ ਬਿਜਲੀ ਵਾਂਗ ਕੜਕਿਆ।
ਉਸ ਦੇ ਨਾਲ ਰਣ ਤੱਤੇ ਵਿੱਚ ਹਜ਼ਾਰਾਂ ਸੂਰਮੇ ਹਨ। ਮਹਿਖੇ ਦੈਂਤ ਨੇ ਵੱਡਾ ਭਾਰੀ ਖੰਡਾ ਧੂਹ ਕੇ ਮਿਆਨ ਵਿੱਚੋਂ ਕੱਢਿਆ। ਸੂਰਮੇ ਕੁੱਦ-ਕੁੱਦ ਕੇ ਦੁਸ਼ਮਣਾਂ ਨੂੰ ਪੈ ਰਹੇ ਹਨ, ਜਿਸ ਨਾਲ ਬਹੁਤ ਭਿਆਨਕ ਮਾਰ ਕਾਟ ਸ਼ੁਰੂ ਹੋਈ। ਜੁਝਾਰੂਆਂ ਦੇ ਸਰੀਰਾਂ ਵਿੱਚੋਂ ਲਹੂ ਦੀਆਂ ਧਾਰਾਂ ਇੰਜ ਵਹਿ ਰਹੀਆਂ ਹਨ, ਜਿਵੇਂ ਸ਼ਿਵਜੀ ਦੀਆਂ ਜਟਾਵਾਂ ਵਿੱਚੋਂ ਗੰਗਾ ਵਹਿੰਦੀ ਹੈ। ਭਖੀ ਹੋਈ ਜੰਗ ਦੇ ਮੈਦਾਨ ਵਿੱਚ ਝੋਟੇ ਦੀ ਖੱਲ ਵਾਲੇ ਧੌਂਸੇ ਉੱਤੇ ਚੋਟ ਲੱਗੀ। ਦੁਰਗਾ ਨੇ ਜੋਸ਼ ਵਿੱਚ ਧੂਹ ਕੇ ਕਿਰਪਾਨ ਮਿਆਨੋਂ ਕੱਢੀ। ਰਾਖਸ਼ਾਂ ਦੀ ਭੱਖਿਆ ਕਰਨ ਵਾਲੀ ਤਲਵਾਰ ਦਾ ਵਾਰ ਦੁਰਗਾ ਨੇ ਮਹਿਖਾਸੁਰ ਉੱਤੇ ਕੀਤਾ। ਇਹ ਵਾਰ ਇੰਨਾ ਜ਼ਬਰਦਸਤ ਸੀ ਕਿ ਤਲਵਾਰ ਮਹਿਖੇ ਦੈਂਤ ਦੀ ਖੋਪਰੀ ਅਤੇ ਮੂੰਹ ਨੂੰ ਚਕਨਾ-ਚੂਰ ਕਰਦੀ ਹੋਈ ਉਸ ਦੇ ਪਿੰਜਰ ਵਿੱਚ ਜਾ ਧਸੀ। ਉਸ ਤੋਂ ਅੱਗੇ ਇਹ ਤਲਵਾਰ ਸਣੇ ਘੋੜੇ ਕਾਠੀ ਨੂੰ ਚੀਰਦੀ ਹੋਈ ਧਰਤੀ ਉੱਤੇ ਜਾ ਵੱਜੀ। ਧਰਤੀ ਉੱਤੇ ਵੱਜਦੀ ਹੋਈ ਵੀ ਇਹ ਨਹੀਂ ਰੁਕ ਰਹੀ ਸੀ, ਸਗੋਂ ਧਰਤੀ ਨੂੰ ਪਾੜ ਕੇ ਹੇਠ ਖਲੋਤੇ ਬਲਦਾਂ ਦੇ ਸਿੰਗਾਂ ਨੂੰ ਜਾ ਲੱਗੀ। ਮਹਿਖੇ ਦੈਂਤ ਨੂੰ ਮਾਰ ਕੇ ਇਹ ਤਲਵਾਰ ਧਰਤੀ ਹੇਠਲੇ ਧੌਲ ਦੇ ਸਿੰਗਾਂ ਤੋਂ ਹੁੰਦੀ ਹੋਈ ਕੱਛੂ ਦੇ ਸਿਰ ਵਿੱਚ ਜਾ ਲੱਗੀ। ਦੈਂਤਾਂ ਦੀਆਂ ਲੋਥਾਂ ਰਣਭੂਮੀ ਵਿੱਚ ਇਉਂ ਪਈਆਂ ਹਨ, ਜਿਵੇਂ ਕਿਸੇ ਤਰਖਾਣ ਨੇ ਰੁੱਖ ਵੱਢ ਕੇ ਸੁੱਟੇ ਹੋਣ। ਜੰਗ ਦੇ ਮੈਦਾਨ ਵਿੱਚ ਲਹੂ ਅਤੇ ਮਿੱਝ ਦੀ ਜਿਵੇਂ ਘਾਣੀ ਬਣੀ ਪਈ ਸੀ। ਦੁਰਗਾ ਨੇ ਤਲਵਾਰ ਇਸ ਤਰ੍ਹਾਂ ਵਾਹੀ ਕਿ ਇਸ ਦੀ ਕਹਾਣੀ ਚੌ ਯੁੱਗਾਂ ਤੱਕ ਅਮਰ ਰਹੇਗੀ। ਉਧਰ ਮਹਿਖਾਸੁਰ ਨੂੰ ਰਣਭੂਮੀ ਵਿੱਚ ਬਿਖੜਾ ਸਮਾਂ ਕੱਟਣਾ ਪਿਆ। ਇਸ ਤਰ੍ਹਾਂ ਦੇਵੀ ਦੁਰਗਾ ਨੇ ਜੰਗ ਵਿੱਚ ਮਹਿਖੇ ਦੈਂਤ ਦਾ ਅੰਤ ਕੀਤਾ। ਪ੍ਰਸੰਨਤਾ ਵਿੱਚ ਦੇਵੀ ਨੇ ਆਪਣਾ ਸ਼ੇਰ ਚੌਦਾਂ ਲੋਕਾਂ ਵਿੱਚ ਨਚਾਇਆ। ਲੰਬੀਆਂ ਜਟਾਵਾਂ ਵਾਲੇ ਵੀਰ ਜਰਨੈਲ ਜੰਗ ਵਿੱਚ ਦੁਰਗਾ ਨੇ ਮਾਰ ਦਿੱਤੇ। ਹਾਲਾਂਕਿ ਮਰਦਿਆਂ ਹੋਇਆਂ ਵੀ ਉਹਨਾਂ ਜੰਗ ਵਿੱਚ ਪਾਣੀ ਨਹੀਂ ਮੰਗਿਆ, ਸਗੋਂ ਉਹ ਤਾਂ ਰਾਗ ਸੁਣ ਕੇ ਮਸਤ ਹੋਣ ਵਾਲੀ ਪਠਾਣੀ ਵਾਂਗ ਝੂਮ ਰਹੇ ਸਨ। ਰਣਭੂਮੀ ਵਿੱਚ ਯੋਧਿਆਂ ਦੇ ਲਹੂ ਦਾ ਤਾਂ ਮਾਨੋ ਹੜ੍ਹ ਹੀ ਆ ਗਿਆ ਹੈ, ਪਰ ਫੇਰ ਵੀ ਬਹਾਦਰ ਸੂਰਮੇ ਜੰਗ ਦੇ ਮੈਦਾਨ ਵਿੱਚ ਇਸ ਤਰ੍ਹਾਂ ਝੂਮਦੇ ਫਿਰ ਰਹੇ ਸਨ, ਜਿਵੇਂ ਕਿਸੇ ਅਣਜਾਣੇ ਬਾਲ ਨੇ ਪੋਸਤ ਪੀਤਾ ਹੋਵੇ। ਜਦ ਤਲਵਾਰਾਂ ਵਿੱਚ ਵੀ ਜਾਨ ਨਾ ਰਹੀ ਤਾਂ ਦੋਹਾਂ ਨੇ ਇੱਕ ਦੂਜੇ ਨੂੰ ਜੱਫਾ ਪਾ ਕੇ ਹੇਠਾਂ ਸੁੱਟ ਲਿਆ। ਸਰੀਰਾਂ ਉੱਤੇ ਜ਼ਖਮ ਤਾਂ ਪਹਿਲਾਂ ਹੀ ਸੈਂਕੜੇ ਸਨ, ਜਿਨ੍ਹਾਂ ਕਰਕੇ ਲਹੂ ਦੀਆਂ ਘਰਾਲਾਂ ਵਗ ਚੁੱਕੀਆਂ ਸਨ। ਘੋੜਿਆਂ ਤੋਂ ਹੇਠਾਂ ਲਾਲ ਰੰਗੀ ਬਰੇਤੀ ਉੱਤੇ ਡਿੱਗਦੇ ਹੀ ਦੋਹੇਂ ਥੋੜ੍ਹੇ ਚਿਰ ਲਈ ਬੇਹੋਸ਼ੀ ਵਿੱਚ ਚਲੇ ਗਏ। ਕੁਝ ਪਲ ਲਈ ਮਾਨੋ ਸਤਲੁਜ ਵੀ ਖਲੋ ਗਿਆ। ਯੋਧਿਆਂ ਦਾ ਐਸਾ ਭੇੜ ਕਿਹੜਾ ਨਿੱਤ ਵੇਖਣ ਨੂੰ ਮਿਲਦਾ ਹੈ। ਪਾਣੀ ਦੀ ਇੱਕ ਜ਼ੋਰਦਾਰ ਛੱਲ ਦੇ ਛਿੱਟਿਆਂ ਨੇ ਸੁੱਖਾ ਸਿੰਘ ਦੀ ਨੀਂਦ ਤੋੜੀ। ਉਸ ਨੇ ਗਿਲਜੇ ਨੂੰ ਲੜਨ ਲਈ ਵੰਗਾਰਿਆ, ਪਰ ਪਠਾਣ ਤੋਂ ਉੱਠਿਆ ਨਾ ਗਿਆ। ਸੁੱਖਾ ਸਿੰਘ ਨੇ ਖਲੋ ਕੇ ਸਰੋਹੀ ਦਾ ਇੱਕ ਜ਼ੋਰਦਾਰ ਵਾਰ ਕੀਤਾ ਅਤੇ ਗਿਲਜੇ ਦੇ ਢਿੱਡ ਵਿੱਚੋਂ ਲਹੂ ਦਾ ਪਰਨਾਲਾ ਵਹਿ ਪਿਆ।
ਗੁਰਦਿਆਂ ਨੂੰ ਪਾੜਦੀ ਅਤੇ ਆਂਦਰਾਂ ਨੂੰ ਚੀਰਦੀ ਹੋਈ ਰਤ ਰੰਗੀ ਸਰੋਹੀ ਬਾਹਰ ਨਿਕਲੀ ਤਾਂ ਗਿਲਜੇ ਦੇ ਪ੍ਰਾਣ ਵੀ ਨਾਲ ਹੀ ਲੈ ਗਈ। ਸੁੱਖਾ ਸਿੰਘ ਨੇ ਉੱਪਰ ਵੱਲ ਵੇਖਦਿਆਂ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਕਲਗੀਧਰ ਪਿਤਾ ਜੀ ਮਹਾਰਾਜ, ਜਿਨ੍ਹਾਂ ਖਾਲਸੇ ਦੀ ਲਾਜ ਰੱਖੀ। ਹਜੇ ਬੋਲ ਸੁੱਖਾ ਸਿੰਘ ਦੇ ਮੂੰਹ ਵਿੱਚ ਹੀ ਸਨ ਕਿ ਠਾਹ ਠਾਹ ਕਰਦੀਆਂ ਬੰਦੂਕਾਂ ਨੇ ਗੋਲੀਆਂ ਦਾ ਮੀਂਹ ਵਰ੍ਹਾ ਦਿੱਤਾ। ਫੜ ਲਓ, ਫੜ ਲਓ ਤੇ ਮਾਰ ਦਿਓ ਦੀਆਂ ਆਵਾਜ਼ਾਂ ਗੂੰਜਣ ਲੱਗੀਆਂ। ਸਿੰਘ ਨੇ ਗਿਲਜੇ ਦਾ ਸਿਰ ਨੇਜੇ ਉੱਤੇ ਟੰਗਿਆ ਅਤੇ ਪੰਥ ਵੱਲ ਨੂੰ ਵਧਿਆ। ਇਧਰੋਂ ਸਿੰਘਾਂ ਨੂੰ ਤਾਂ ਪਤਾ ਸੀ ਕਿ ਅਫਗਾਨਾਂ ਤੋਂ ਹਾਰ ਸੰਭਾਲੀ ਨਹੀਂ ਹੋਣੀ, ਸੋ ਉਹਨਾਂ ਨੇ ਵੀ ਰਾਮਜੰਗਿਆਂ ਦੇ ਮੂੰਹ ਖੋਲ੍ਹੇ। ਚੜ੍ਹਤ ਸਿੰਘ ਨੇ ਭੱਜ ਕੇ ਸਰਦਾਰ ਸੁੱਖਾ ਸਿੰਘ ਨੂੰ ਸੰਭਾਲਿਆ ਅਤੇ ਆਪਣੇ ਪਿੱਛੇ ਸਵਾਰ ਕਰਵਾ ਲਿਆ। ਉਹ ਹਜੇ ਚੰਡੀ ਦੀ ਵਾਰ ਦੀ ਵੀਹਵੀਂ ਪੌੜੀ ਹੀ ਗਾ ਰਿਹਾ ਸੀ, ਬਾਕੀ ਪਾਠ ਉਹਨਾਂ ਰਾਹ ਵਿੱਚ ਪੂਰਾ ਕੀਤਾ। ਜਦ ਚੜ੍ਹਤ ਸਿੰਘ ਸੁੱਖਾ ਸਿੰਘ ਨੂੰ ਲੈ ਕੇ ਜਥੇ ਕੋਲ ਪਹੁੰਚਿਆ ਤਾਂ ਦੋਹਾਂ ਦੇ ਨਾਲ ਸਮੂਹ ਜਥੇ ਨੇ ਗਾਇਆ, ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਅਤੇ ਇੱਥੇ ਦੁਰਗਾ ਕੀ ਵਾਰ ਦੀ ਸਮਾਪਤੀ ਹੁੰਦੀ ਹੈ। ਨੇਜੇ ਉੱਤੇ ਦੁਰਾਨੀ ਦੇ ਟੰਗੇ ਸਿਰ ਨੂੰ ਉੱਚਾ ਚੁੱਕਦਾ ਸੁੱਖਾ ਸਿੰਘ ਬੋਲਿਆ, ਸੂਰਬੀਰ ਬਚਨ ਕੇ ਬਲੀ। ਸਿੰਘ ਨੇ ਆਪਣਾ ਬਚਨ ਪੂਰਾ ਪੁਗਾਇਆ ਹੈ, ਇਹੀ ਪਛਾਣ ਹੁੰਦੀ ਹੈ ਸੂਰਬੀਰਾਂ ਦੀ। ਕਥਾ ਕਰਨ ਵਾਲਾ ਸਿੰਘ ਬੋਲਿਆ, ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਸ਼ਹੀਦਾਂ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ। ਸਿੰਘਾਂ ਨੇ ਜੈਕਾਰਿਆਂ ਨਾਲ ਜੰਗਲ ਗੂੰਜਣ ਲਾ ਦਿੱਤਾ ਸੀ। ਖਾਲਸਾ ਜੀ, ਦੁਰਾਨੀਆਂ ਦੀ ਟੁਕੜੀ ਪਿੱਛਾ ਕਰਦੀ ਆ ਰਹੀ ਹੈ, ਮੋਰਚੇ ਮੱਲ ਲਓ। ਲਹੂ ਲੁਹਾਨ ਹੋਇਆ ਸੁੱਖਾ ਸਿੰਘ ਚੜ੍ਹਦੀ ਕਲਾ ਵਿੱਚ ਬੋਲ ਰਿਹਾ ਸੀ, ਗੋਲੀਆਂ ਦੇ ਨਿਸ਼ਾਨੇ ਅੱਖਾਂ ਜਾਂ ਧੌਣ ਬਣਾਇਓ, ਸੰਜੋਆਂ ਬਹੁਤ ਭਾਰੀਆਂ ਨੇ ਉਹਨਾਂ ਦੀਆਂ, ਸੀਨਿਆਂ ਵਿੱਚ ਨਹੀਂ ਵੱਜਣੀਆਂ ਗੋਲੀਆਂ। ਸਿੰਘਾਂ ਦੀਆਂ ਬੰਦੂਕਾਂ ਦੇ ਹੱਲੇ ਨੇ ਕਈ ਗਿਲਜੇ ਥਾਂਏ ਢੇਰ ਕਰ ਦਿੱਤੇ ਅਤੇ ਬਾਕੀ ਦਰਿਆ ਦੇ ਪਰਲੇ ਪਾਰ ਕੂਚ ਕਰ ਗਏ। ਹੁਣ ਚੱਜ ਨਾਲ ਹੀ ਤਾਕਤ ਵੇਖ ਜਾਓ ਖਾਲਸੇ ਦੀ, ਐਨੀ ਛੇਤੀ ਕਾਹਦੀ ਹੈ ਪਿਛਾਂਹ ਮੁੜਨ ਦੀ। ਭੱਜੇ ਜਾਂਦੇ ਗਿਲਜਿਆਂ ਵੱਲ ਇੱਕ ਭੁਝੰਗੀ ਨੇ ਮਿਹਣੇ ਦਾ ਤੀਰ ਮਾਰਿਆ, ਪਰ ਉਹ ਸਿੰਘਾਂ ਜਿਹਾ ਜੇਰਾ ਨਾ ਕਰ ਸਕੇ ਅਤੇ ਮੁੜ ਦਿਖਾਈ ਨਾ ਦਿੱਤੇ। ਬਹੁਤ ਪਿਆਰ ਨਾਲ ਸਰਦਾਰ ਚੜ੍ਹਤ ਸਿੰਘ ਨੇ ਬਾਬਾ ਸੁੱਖਾ ਸਿੰਘ ਨੂੰ ਸੰਭਾਲਿਆ ਅਤੇ ਦੇਖਭਾਲ ਕੀਤੀ। ਜਦ ਸੁੱਖਾ ਸਿੰਘ ਕੁਝ ਹੋਸ਼ ਵਿੱਚ ਆਇਆ ਤਾਂ ਜਥੇਦਾਰ ਅਤੇ ਕੁਝ ਹੋਰ ਸਿੰਘ ਉਸ ਦਾ ਪਤਾ ਲੈਣ ਆਏ। ਬਾਕੀ ਹੋਰ ਜਥਿਆਂ ਦੇ ਸਰਦਾਰ ਵੀ ਸਿੰਘ ਦੇ ਇਸ ਦਲੇਰੀ ਭਰੇ ਕਾਰਨਾਮੇ ਨੂੰ ਸੁਣ ਕੇ ਦਰਸ਼ਨ ਕਰਨ ਲਈ ਆਏ। ਸਾਰੇ ਸੁੱਖਾ ਸਿੰਘ ਨੂੰ ਭੇਟ ਕਰਨ ਲਈ ਨਾਲ ਇੱਕ ਇੱਕ ਘੋੜਾ ਵੀ ਲੈ ਕੇ ਆਏ। ਧੰਨ ਹੈ ਤੂੰ ਸਿੰਘਾ, ਧੰਨ ਤੇਰੀ ਕਮਾਈ, ਧੰਨ ਪੰਥ ਦੇ ਵਾਲੀ ਕਲਗੀਧਰ ਪਿਤਾ। ਹਰ ਮਿਲਣ ਆਉਣ ਵਾਲੇ ਸਿੰਘ ਦੇ ਮੂੰਹੋਂ ਇਹੋ ਬੋਲ ਨਿਕਲਦੇ ਸਨ। ਸੁੱਖਾ ਸਿੰਘ ਨੇ ਜਥੇਦਾਰ ਬਾਬਾ ਸ਼ਾਮ ਸਿੰਘ ਦਾ ਘੋੜਾ ਰੱਖ ਲਿਆ ਅਤੇ ਬਾਕੀ ਸਿੰਘਾਂ ਦੇ ਘੋੜੇ ਮੋੜਦਿਆਂ ਬੋਲਿਆ, ਖਾਲਸਾ ਪੰਥ ਦੀ ਅਮਾਨਤ ਹੈ, ਖਾਲਸਾ ਪੰਥ ਦੀ ਸਾਂਝੀ ਹੈ।
ਜਦ ਮੈਨੂੰ ਜਦੋਂ ਲੋੜ ਫੇਰ ਪਵੇਗੀ, ਮੈਂ ਮੰਗ ਲਵਾਂਗਾ। ਜਥੇਦਾਰ ਜੀ ਤਾਂ ਮੇਰੇ ਪਿਤਾ ਹਨ, ਉਹਨਾਂ ਦੀ ਜਾਇਦਾਦ ਉੱਤੇ ਮੇਰਾ ਹੱਕ ਹੈ। ਜਥੇਦਾਰ ਸ਼ਾਮ ਸਿੰਘ ਵੱਲ ਘੋੜੇ ਨੂੰ ਥਾਪੀ ਮਾਰਦਿਆਂ ਸੁੱਖਾ ਸਿੰਘ ਮੁਸਕਰਾਉਂਦਾ ਹੋਇਆ ਬੋਲਿਆ, ਖਾਲਸਾ ਪੰਥ ਤੇਰੇ ਉੱਤੇ ਤਰੁੱਠਾ ਹੈ ਸੁੱਖਾ ਸਿਆਂ, ਕੋਈ ਅਰਦਾਸ ਬੇਨਤੀ, ਕੋਈ ਲੋੜ ਹੈ ਤਾਂ ਦੱਸ। ਜਥੇਦਾਰ ਨੇ ਸਰਦਾਰ ਸੁੱਖਾ ਸਿੰਘ ਨੂੰ ਮੋਢੇ ਉੱਤੇ ਪਿਆਰ ਦਿੰਦਿਆਂ ਕਿਹਾ। ਸੁੱਖਾ ਸਿੰਘ ਨੇ ਸਰਬੱਤ ਪੰਥ ਅੱਗੇ ਹੱਥ ਜੋੜ ਕੇ ਖਲੋ ਗਿਆ ਅਤੇ ਬੋਲਿਆ, ਜੇ ਖਾਲਸਾ ਮਿਹਰਾਂ ਦੇ ਘਰ ਵਿੱਚ ਹੈ ਤਾਂ ਮੈਨੂੰ ਦੁਬਾਰਾ ਪੰਥ ਵਿੱਚ ਸ਼ਾਮਲ ਕਰ ਲਵੇ ਅਤੇ ਮੈਨੂੰ ਕੁੜੀ ਮਾਰ ਦੇ ਦੋਸ਼ ਤੋਂ ਮੁਕਤ ਕਰ ਦੇਵੇ। ਹੈਂ? ਸੁੱਖਾ ਸਿੰਘ ਪੰਥ ਵਿੱਚੋਂ ਛੇਕਿਆ ਹੋਇਆ ਸੀ? ਬਾਬੇ ਦੇ ਇਹ ਬੋਲ ਸਾਨੂੰ ਸੁੰਨ ਕਰ ਗਏ ਅਤੇ ਇੰਦਰਜੀਤ ਸਿੰਘ ਹੈਰਾਨ ਹੁੰਦਾ ਬੋਲਿਆ। ਕਥਾਕਾਰ ਸਾਡੀ ਪਰੇਸ਼ਾਨੀ ਸਮਝ ਗਿਆ ਸੀ ਅਤੇ ਇੱਕਦਮ ਬੋਲਿਆ, ਨਹੀਂ ਨਹੀਂ, ਸਿੰਘ ਨੂੰ ਛੇਕਿਆ ਨਹੀਂ ਸੀ। ਹਾਂ, ਭਾਂਡਾ ਤਿਆਗਿਆ ਹੋਇਆ ਸੀ, ਰੋਟੀ ਦੀ ਸਾਂਝ ਤੋੜੀ ਹੋਈ ਸੀ, ਖਾਲਸੇ ਦੇ ਬਿਬੇਕੀ ਬਰਤਨਾਂ ਨੂੰ ਛੂਹ ਨਹੀਂ ਸਕਦਾ ਸੀ। ਪਰ ਬਾਬੇ ਦੇ ਇਹਨਾਂ ਬੋਲਾਂ ਨੇ ਸਾਡੀ ਹੈਰਾਨੀ ਸਗੋਂ ਹੋਰ ਵਧਾ ਦਿੱਤੀ ਸੀ।